ਤੁਸੀਂ ਸਾਡੇ ਜ਼ਖਮਾਂ ਤੇ ਲੂਣ ਪਾਉਣ ਆਏ ਜੀ। ਸਾਡੇ ਦਿਨ ਕਿਹੜੇ ਚੱਲਣ ਡੇ ਆ ਭਲਾ, ਤੁਹਾਨੂੰ ਪਤਾ? ਇਹ ਕਿਹੜੇ ਦਿਨ ਚੱਲਣ ਡੇ, ਤੁਹਾਨੂੰ ਪਤਾ?
ਇੱਕ ਪਾਸੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਅਤੇ ਦੂਜੇ ਪਾਸੇ ਈਸਾਈਆਂ ਵੱਲੋਂ ਕ੍ਰਿਸਮਸ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਈਸਾਈ ਪ੍ਰਚਾਰਕ ਲਗਾਤਾਰ ਆਪਣੇ ਧਰਮ ਨੂੰ ਪ੍ਰਫੁੱਲਿਤ ਕਰਨ ਲਈ ਪੰਜਾਬ 'ਚ ਵੱਖੋ ਵੱਖਰੇ ਤਰੀਕੇ ਅਪਣਾ ਰਹੇ ਨੇ। ਸਤਸੰਗਾਂ ਕੀਤੀਆਂ ਜਾ ਰਹੀਆਂ ਨੇ, ਵੱਡੇ ਵੱਡੇ ਜਲਸੇ ਕੀਤੇ ਜਾ ਰਹੇ ਨੇ ਅਤੇ ਪਿੰਡਾਂ 'ਚ ਪਰਚੇ ਤੱਕ ਵੰਡੇ ਜਾ ਰਹੇ ਨੇ। ਅਜਿਹੇ 'ਚ ਲੋਕਾਂ ਦਾ ਵਿਰੋਧ ਵੀ ਹੁਣ ਈਸਾਈਆਂ ਨੂੰ ਝੱਲਣਾ ਪੈ ਰਿਹਾ ਹੈ। ਅਜਿਹੀਆਂ ਹੀ ਕੁਝ ਤਸਵੀਰਾਂ ਇੱਕ ਵਾਰ ਫਿਰ ਤੋਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਜਦੋਂ ਸ਼ਹੀਦੀ ਦਿਹਾੜਿਆਂ ਦੇ ਵਿੱਚ ਈਸਾਈਅਤ ਦਾ ਪ੍ਰਚਾਰ ਕਰਨ ਵਾਲੇ ਉਹਨਾਂ ਦੇ ਪ੍ਰਚਾਰਕ ਪਿੰਡਾਂ 'ਚ ਪਰਚੇ ਵੰਡਣ ਆਏ ਤਾਂ ਲੋਕਾਂ ਨਾਲ ਉਹਨਾਂ ਦੀ ਜੰਮ ਕੇ ਬਹਿਸਬਾਜ਼ੀ ਹੋਈ।
ਅਸੀਂ ਹੱਥ ਜੋੜ ਕੇ ਤੁਹਾਨੂੰ ਬੇਨਤੀ, ਇੱਕ ਮਿੰਟ ਆ ਜਾਓ।
ਇੱਧਰ ਆਓ ਯਾਰ।
ਅਸੀਂ ਤੁਹਾਨੂੰ ਕੋਈ ਮਾੜੀ ਗੱਲ ਨਹੀਂ ਕਹਿੰਦੇ, ਗਾਲ ਨਹੀਂ ਕੱਢਦੇ। ਦਿਨ ਕਿਹੜੇ ਚੱਲਣ ਡੇ ਸਾਡੇ?
ਬਾਬਾ ਵੇਖੋ ਨਾ।
ਮੈਂ ਜਿਹੜੀ ਗੱਲ ਕਰਨ ਡਿਆ, ਮੈਨੂੰ ਇਹ ਦੱਸੋ ਨਾ, ਸਾਡੇ ਦਿਨ ਕਿਹੜੇ ਚੱਲਣ ਡੇ?
ਬਾਬਾ ਜੀ ਵੇਖੋ, ਅਸੀਂ ਬਚਨ ਦੇਣ ਡੇ ਆ।
ਤੁਸੀਂ ਸਾਡੇ ਜ਼ਖਮਾਂ ਤੇ ਲੂਣ ਪਾਉਣ ਆਏ ਜੀ। ਸਾਡੇ ਦਿਨ ਕਿਹੜੇ ਚੱਲਣ ਡੇ ਆ ਭਲਾ, ਤੁਹਾਨੂੰ ਪਤਾ?
ਚਲੋ ਠੀਕ ਹੈ ਬਾਬਾ।
ਇਹ ਕਿਹੜੇ ਦਿਨ ਚੱਲਣ ਡੇ, ਤੁਹਾਨੂੰ ਪਤਾ?
ਬਾਬਾ ਜੀ, ਆਪਾਂ ਵੇਖੋ
ਨਹੀਂ, ਮੈਨੂੰ ਭੈਣ ਜੀ ਇੰਨਾ ਦੱਸ ਦਿਓ, ਸਾਡੇ ਦਿਨ ਕਿਹੜੇ ਚੱਲਣ ਡੇ?
ਬਾਬਾ ਜੀ, ਚਲੋ ਸਾਡੇ
ਕਿਹੜੇ ਤੁਸੀਂ ਮਾਫ ਨਹੀਂ ਭੈਣ ਜੀ, ਮੈਂ ਤੁਹਾਨੂੰ ਗੱਲ ਕੱਢੀ ਕਿ ਸਾਡੇ ਦਿਨ ਕਿਹੜੇ ਚੱਲਣ ਡੇ, ਤੁਹਾਨੂੰ ਪਤਾ?
ਬਾਬਾ ਜੀ, ਆਪਾਂ ਬਹਿਸ
ਨਹੀਂ ਪਤਾ ਤੁਹਾਨੂੰ?
ਤੁਸੀਂ ਸਾਡੇ ਪਿੰਡ ਨਹੀਂ ਆਉਣਾ ਫਿਰ ਬਿਲਕੁਲ।
ਚਲੋ ਠੀਕ ਹੈ ਬਾਬਾ ਜੀ।
ਹਾਂ, ਇਹ ਪਿੰਡ ਬਿਲਕੁਲ ਨਹੀਂ ਵੜਨਾ। ਇੱਧਰ ਇਹਨੂੰ ਲਿਆ ਪਾਦਰੀ ਨੂੰ।
ਸਾਡੇ ਦਿਨ ਕਿਹੜੇ ਚੱਲਣ ਡੇ ਆ?
ਇਹਦੀ ਲਾ।
ਤੁਹਾਨੂੰ ਨਹੀਂ ਪਤਾ? ਸਾਡੇ ਤੁਸੀਂ ਪਹਿਲੀ ਭੈਣ ਜੀ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਭੈਣ ਜੀ ਕਹਿਣ ਡਿਆ, ਗਲਤ ਗੱਲ ਤੇ ਨਹੀਂ। ਸਾਡੇ ਦਿਨ ਕਿਹੜੇ ਚੱਲਣ ਡੇ ਨੇ? ਸਾਨੂੰ ਇੰਨਾ ਦੱਸ ਦਿਓ, ਸਾਡੇ ਦਿਨ ਕਿਹੜੇ ਚੱਲਣ ਡੇ ਨੇ? ਸਿੱਖ ਧਰਮ ਦੇ ਕਿਹੜੇ ਦਿਨ ਚੱਲਣ ਡੇ ਨੇ?
ਤੁਹਾਨੂੰ ਪਤਾ ਹੈ ਕੋਈ ਨਹੀਂ?
ਜੇ ਤੁਹਾਨੂੰ ਪਤਾ ਹੀ ਕੋਈ ਨਹੀਂ ਆ, ਤੁਸੀਂ 300-300 ਰੁਪਇਆ ਦਿਹਾੜੀ ਲੈ ਕੇ ਪਿੰਡਾਂ 'ਚ ਆ ਜਾਂਦੇ ਜੀ।
ਕੋਈ ਦਿਹਾੜੀ ਨਹੀਂ ਲੈਂਦੇ।
ਹਾਂਜੀ।
ਹਾਂ।
ਸਾਡੇ ਦਿਨ ਕਿਹੜੇ ਚੱਲਣ ਡੇ ਫਿਰ ਦੱਸੋ। ਅੱਜ ਮੰਨ ਲਓ ਸਾਡੇ ਘਰ ਦੇ ਵਿੱਚ ਕੋਈ ਮਰਿਆ ਹੋਵੇ ਤੇ ਤੁਸੀਂ ਵਾਜੇ ਵਜਾਉਣ ਆ ਜਾਓ। ਸਾਡੇ ਘਰ 'ਚ ਮੌਤ ਹੋਈ ਹੋਵੇ ਤੇ ਤੁਸੀਂ ਸਾਡੇ ਘਰ ਵਾਜੇ ਵਜਾਉਣ ਆ ਜਾਓ।
ਕੋਈ ਇਹੋ ਜਿਹਾ ਨਹੀਂ ਆ ਕੋਈ।
ਤੇ ਫਿਰ ਤੁਸੀਂ ਨਹੀਂ, ਫਿਰ ਤੁਹਾਨੂੰ ਪਤਾ ਹੀ ਨਹੀਂ ਵੀ ਸਾਡੇ ਦਿਨ ਕਿਹੜੇ ਚੱਲਣ ਡੇ।
ਪਾਣੀ ਬੰਦ ਕਰ।
ਤੁਹਾਨੂੰ ਪਤਾ ਨਹੀਂ ਸਾਡੇ ਦਿਨ ਕਿਹੜੇ ਚੱਲਣ ਡੇ, ਕਿ ਕਿਹੜੇ ਦਿਨ ਚੱਲਣ ਡੇ, ਤੁਹਾਨੂੰ ਪਤਾ ਨਹੀਂ? ਤੇ ਫਿਰ ਤੁਸੀਂ ਧਰਮ ਦਾ ਕੀ ਜਾਣਦੇ ਜੇ ਤੁਹਾਨੂੰ ਪਤਾ ਹੀ ਨਹੀਂ ਸਾਡੇ ਦਿਨ ਕਿਹੜੇ ਚੱਲਣ ਡੇ ਆ? ਸਾਡੇ ਸ਼ਹੀਦੀ ਦਿਹਾੜੇ ਚੱਲਣ ਡੇ ਨੇ, ਚਾਰ ਸਾਹਿਬਜ਼ਾਦਿਆਂ ਦੇ। ਸਾਡੇ ਭੈਣ, ਸਾਡੇ ਸ਼ਹੀਦੀ ਦਿਹਾੜੇ ਚੱਲਣ ਡੇ।
ਲੋਕਾਂ ਦਾ ਕਹਿਣਾ ਸੀ ਕਿ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਅਤੇ ਪੂਰਾ ਪੰਜਾਬ ਇਹਨਾਂ ਦਾ ਸੋਗ ਮਨਾ ਰਿਹਾ ਹੈ, ਪਰ ਦੂਜੇ ਪਾਸੇ ਈਸਾਈ ਭਾਈਚਾਰਾ ਆਪਣੇ ਧਰਮ ਦਾ ਪ੍ਰਚਾਰ ਕਰਨ 'ਚ ਲੱਗਿਆ ਹੈ, ਜਿਸ ਕਾਰਨ ਲੋਕਾਂ ਵੱਲੋਂ ਉਹਨਾਂ ਦਾ ਵਿਰੋਧ ਕੀਤਾ ਗਿਆ ਅਤੇ ਉਹਨਾਂ ਨੂੰ ਪਿੰਡ ਤੋਂ ਬਾਹਰ ਦਾ ਰਸਤਾ ਦਿਖਾਇਆ ਗਿਆ।
ਅਸੀਂ ਹੱਥ ਜੋੜ ਕੇ ਤੁਹਾਨੂੰ ਬੇਨਤੀ, ਇੱਕ ਮਿੰਟ ਆ ਜਾਓ।
ਇੱਧਰ ਆਓ ਯਾਰ।
ਅਸੀਂ ਤੁਹਾਨੂੰ ਕੋਈ ਮਾੜੀ ਗੱਲ ਨਹੀਂ ਕਹਿੰਦੇ, ਗਾਲ ਨਹੀਂ ਕੱਢਦੇ। ਦਿਨ ਕਿਹੜੇ ਚੱਲਣ ਡੇ ਸਾਡੇ?
ਬਾਬਾ ਵੇਖੋ ਨਾ।
ਮੈਂ ਜਿਹੜੀ ਗੱਲ ਕਰਨ ਡਿਆ, ਮੈਨੂੰ ਇਹ ਦੱਸੋ ਨਾ, ਸਾਡੇ ਦਿਨ ਕਿਹੜੇ ਚੱਲਣ ਡੇ?
ਬਾਬਾ ਜੀ ਵੇਖੋ, ਅਸੀਂ ਬਚਨ ਦੇਣ ਡੇ ਆ।
ਤੁਸੀਂ ਸਾਡੇ ਜ਼ਖਮਾਂ ਤੇ ਲੂਣ ਪਾਉਣ ਆਏ ਜੀ। ਸਾਡੇ ਦਿਨ ਕਿਹੜੇ ਚੱਲਣ ਡੇ ਆ ਭਲਾ, ਤੁਹਾਨੂੰ ਪਤਾ?
ਚਲੋ ਠੀਕ ਹੈ ਬਾਬਾ।
ਇਹ ਕਿਹੜੇ ਦਿਨ ਚੱਲਣ ਡੇ, ਤੁਹਾਨੂੰ ਪਤਾ?
ਬਾਬਾ ਜੀ, ਆਪਾਂ ਵੇਖੋ
ਨਹੀਂ, ਮੈਨੂੰ ਭੈਣ ਜੀ ਇੰਨਾ ਦੱਸ ਦਿਓ, ਸਾਡੇ ਦਿਨ ਕਿਹੜੇ ਚੱਲਣ ਡੇ?
ਬਾਬਾ ਜੀ, ਚਲੋ ਸਾਡੇ
ਕਿਹੜੇ ਤੁਸੀਂ ਮਾਫ ਨਹੀਂ ਭੈਣ ਜੀ, ਮੈਂ ਤੁਹਾਨੂੰ ਗੱਲ ਕੱਢੀ ਕਿ ਸਾਡੇ ਦਿਨ ਕਿਹੜੇ ਚੱਲਣ ਡੇ, ਤੁਹਾਨੂੰ ਪਤਾ?
ਬਾਬਾ ਜੀ, ਆਪਾਂ ਬਹਿਸ
ਨਹੀਂ ਪਤਾ ਤੁਹਾਨੂੰ?
ਤੁਸੀਂ ਸਾਡੇ ਪਿੰਡ ਨਹੀਂ ਆਉਣਾ ਫਿਰ ਬਿਲਕੁਲ।
ਚਲੋ ਠੀਕ ਹੈ ਬਾਬਾ ਜੀ।
ਹਾਂ, ਇਹ ਪਿੰਡ ਬਿਲਕੁਲ ਨਹੀਂ ਵੜਨਾ।
ਇਧਰ ਇਹਨੂੰ ਲਿਆ ਪਾਦਰੀ ਨੂੰ।
ਸਾਡੇ ਦਿਨ ਕਿਹੜੇ ਚੱਲਣ ਡੇ ਆ?
ਇਹਦੀ ਲਾ।
ਤੁਹਾਨੂੰ ਨਹੀਂ ਪਤਾ? ਸਾਡੇ ਤੁਸੀਂ ਪਹਿਲੀ ਭੈਣ ਜੀ, ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਭੈਣ ਜੀ ਕਹਿਣ ਡਿਆ ਵਾਂ। ਗਲਤ ਗੱਲ ਤੇ ਨਹੀਂ? ਸਾਡੇ ਦਿਨ ਕਿਹੜੇ ਚੱਲਣ ਡੇ ਨੇ? ਸਾਨੂੰ ਇੰਨਾ ਦੱਸ ਦਿਓ, ਸਾਡੇ ਦਿਨ ਕਿਹੜੇ ਚੱਲਣ ਡੇ ਨੇ? ਸਿੱਖ ਧਰਮ ਦੇ ਕਿਹੜੇ ਦਿਨ ਚੱਲਣ ਡੇ ਨੇ?
ਤੁਹਾਨੂੰ ਪਤਾ ਹੈ ਕੋਈ ਨਹੀਂ?
ਜੇ ਤੁਹਾਨੂੰ ਪਤਾ ਹੀ ਕੋਈ ਨਹੀਂ ਆ, ਤੁਸੀਂ 3-300 ਰੁਪਏ ਦਿਹਾੜੀ ਲੈ ਕੇ ਪਿੰਡਾਂ 'ਚ ਆ ਜਾਂਦੇ ਜੀ।
ਕੋਈ ਦਿਹਾੜੀ ਨਹੀਂ ਲੈਂਦੇ।
ਹਾਂਜੀ, ਸਾਡੇ ਦਿਨ ਕਿਹੜੇ ਚੱਲਣ ਡੇ ਫਿਰ ਦੱਸੋ।
ਹਾਂ।
ਅੱਜ ਮੰਨ ਲਓ ਸਾਡੇ ਘਰ ਦੇ ਵਿੱਚ ਕੋਈ ਮਰਿਆ ਹੋਵੇ ਤੇ ਤੁਸੀਂ ਵਾਜੇ ਵਜਾਉਣ ਆ ਜਾਓ। ਸਾਡੇ ਘਰ 'ਚ ਮੌਤ ਹੋਈ ਹੋਵੇ ਤੇ ਤੁਸੀਂ ਸਾਡੇ ਘਰ ਵਾਜੇ ਵਜਾਉਣ ਆ ਜਾਓ।
ਕੋਈ ਇਹੋ ਜਿਹਾ ਖਾਂਦੇ ਆ ਕੋਈ।
ਤੇ ਫਿਰ ਤੁਸੀਂ ਨਹੀਂ, ਫਿਰ ਤੁਹਾਨੂੰ ਪਤਾ ਹੀ ਨਹੀਂ ਵੀ ਸਾਡੇ ਦਿਨ ਕਿਹੜੇ ਚੱਲਣ ਡੇ। ਪਾਣੀ ਬੰਦ ਕਰ। ਤੁਹਾਨੂੰ ਪਤਾ ਨਹੀਂ ਸਾਡੇ ਦਿਨ ਕਿਹੜੇ ਚੱਲਣ ਡੇ, ਕਿ ਕਿਹੜੇ ਦਿਨ ਚੱਲਣ ਡੇ, ਤੁਹਾਨੂੰ ਪਤਾ ਨਹੀਂ। ਤੇ ਫਿਰ ਤੁਸੀਂ ਧਰਮ ਦਾ ਕੀ ਜਾਣਦੇ ਜੇ ਤੁਹਾਨੂੰ ਪਤਾ ਹੀ ਨਹੀਂ ਸਾਡੇ ਦਿਨ ਕਿਹੜੇ ਚੱਲਣ ਡੇ ਆ? ਸਾਡੇ ਸ਼ਹੀਦੀ ਦਿਹਾੜੇ ਚੱਲਣ ਡੇ ਨੇ ਚਾਰ ਸਾਹਿਬਜ਼ਾਦਿਆਂ ਦੇ। ਸਾਡੇ ਭੈਣ ਸਾਡੇ ਸ਼ਹੀਦੀ ਦਿਹਾੜੇ ਚੱਲਣ ਡੇ।
ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਕਈ ਅਜਿਹੇ ਮਾਮਲੇ ਸਾਹਮਣੇ ਆ ਚੁੱਕੇ ਨੇ ਜਦੋਂ ਈਸਾਈ ਭਾਈਚਾਰੇ ਵੱਲੋਂ ਸ਼ਹੀਦੀ ਦਿਹਾੜਿਆਂ 'ਚ ਜਸ਼ਨ ਮਨਾਏ ਜਾ ਰਹੇ ਹੋਣ ਜਾਂ ਫਿਰ ਆਪਣੇ ਧਰਮ ਦਾ ਪ੍ਰਚਾਰ ਕੀਤਾ ਜਾ ਰਿਹਾ ਹੋਵੇ। ਪਿਛਲੇ ਦਿਨਾਂ 'ਚ ਸੰਗਰੂਰ ਦੇ ਪਿੰਡ ਬਡਰੁੱਖਾਂ ਅਤੇ ਤਰਨਤਾਰਨ 'ਚ ਵੀ ਅਜਿਹਾ ਹੀ ਮਾਮਲਾ ਦੇਖਣ ਨੂੰ ਮਿਲਿਆ ਸੀ, ਜਿੱਥੇ ਦੋਵਾਂ ਧਰਮਾਂ 'ਚ ਵੱਡਾ ਵਿਵਾਦ ਵੀ ਪੈਦਾ ਹੋਇਆ ਸੀ ਅਤੇ ਤਰਨਤਾਰਨ 'ਚ ਤਾਂ ਗੋਲੀ ਤੱਕ ਚੱਲ ਗਈ ਸੀ, ਜਿਸ 'ਚ ਇੱਕ ਨੌਜਵਾਨ ਦੀ ਜਾਨ ਚਲੀ ਗਈ ਸੀ। Bureau report, Central Punjab TV.